ਜੀਰੀ ਦਾ ਲਾਈ ਉਸੇ ਟਾਈਮ ਦੀ ਗਵਰਨਮੈਂਟ ਦੇ ਹਿਸਾਬ ਨਾਲ, ਹੁਣ ਰੱਬ ਨੇ ਮਗਰ ਨੂੰ ਮੌਸਮ ਹੋਰ ਤੱਕ ਤਾਂ ਹੁਣ ਕੱਤਾ ਚੜ ਗਿਆ, ਅੱਜ ਹੈਗੀ ਗਰਮ ਠੰਡ,
ਠੀਕ ਹੈ, ਹੈ ਨਹੀਂ, ਹੈ ਨਹੀਂ, ਠੰਡਾ ਹੈ ਨਹੀਂ। ਹਾਂ, ਸਹੀ ਗੱਲ ਹੈ।
ਰੱਬ ਨੇ ਚੇਂਜ ਕਰਤਾ ਕੰਮ।
ਠੀਕ ਹੈ,
ਇਹਦੇ ਕਾਰਨ ਫਸਲਾਂ 'ਚ ਇੱਕ ਦੀ ਸਾਰੇ ਹੀ ਮੰਨਣਾ ਜਿਹੜੇ ਉਹ ਮੀਂਹ ਤੋਂ ਬਾਅਦ ਨਿਸਰੀਆਂ ਸੀ ਮੌਕੇ ਤੇ, ਇੱਕ ਤਾਂ ਡੋਡੀ ਜਿਹੜੀਆਂ ਇਦੋਂ ਬਾਅਦ ਵੱਢੀਆਂ ਜਾਣੀਆਂ ਨੇ ਉਹ ਹੋ ਸਕਦਾ ਝਾੜ ਵਧਾਉਣ।
ਠੀਕ ਹੈ। ਠੀਕ, ਜਿਹੜੀਆਂ ਇਦੋਂ ਬਾਅਦ ਵੱਢੀਆਂ ਜਾਣਗੀਆਂ,
ਹਾਂ, ਹੁਣ ਜਿਹੜੀਆਂ ਵੱਢਣ ਦੀ ਤਿਆਰੀ 'ਚ ਨੇ, ਹਾਂ ਜਿਹੜੀਆਂ ਲੇਟ ਨਿਸਰੀਆਂ ਵੀ ਨੇ, ਇਹ ਹੋ ਸਕਦਾ ਕੁਛ ਝਾੜ ਵਧਾਉਣ।
ਜਿਹੜੀਆਂ ਹੁਣ ਖੜੀਆਂ ਨੇ ਹਲੇ। ਠੀਕ ਹੈ, ਠੀਕ ਹੈ,
ਤੇ ਕੱਲ ਤੱਕ ਦੀ ਰਿਪੋਰਟ ਤਾਂ ਮੰਨ ਜਿਹੜੀਆਂ ਜ਼ਿਆਦਾ ਟੌਪ ਦੀ ਉਹ ਰਾਜੀ ਵਾਲੀ ਜੀਰੀ ਵੱਢ ਕੇ ਲੈ ਗਏ ਸੀ,
ਠੀਕ ਹੈ,
ਉਹ ਵੀ ਛੇ ਤੋਂ ਥੋੜੀ ਉੱਪਰ। ਪਰ ਯਾਰ ਮੇਰੇ ਐ ਲਾ ਲਾ ਵੀ ਹੁਣ ਤੱਕ ਮੈਂ ਵੱਧ ਤੋਂ ਵੱਧ ਜ਼ਿਆਦਾਤਰ ਨੂਨ ਤੇ ਚਾਹ ਪੱਤੀ ਖਰੀਦਦਾ,
ਠੀਕ ਹੈ। ਬਾਕੀ ਸਮਾਨ ਤੂੰ ਆਪਦੇ ਘਰੇ ਤੇਰਾ ਹੈਗਾ ਹੀ ਆ।
ਹਲਦੀ ਆਹ ਲਾਈ ਵੀ ਆ ਸਾਰਾ ਕੁਝ ਟੋਟਲ।
ਠੀਕ ਹੈ,
ਜਾਂ ਇੱਕ ਆ ਹੁਣ ਜਿਹੜੀ ਚਾਹ ਇਹ ਖੰਡ ਖੁੰਡ ਖਰੀਦਦੇ ਆ, ਇਹਦਾ ਵੀ ਜ਼ਿਆਦਾਤਰ ਧਿਆਨ ਰੱਖੀਦਾ।
ਠੀਕ ਹੈ,
ਜੇ ਦੇਸੀ ਗੁੜ ਵਾਲਾ ਘਲਾੜਾ ਮੈਂ ਉੱਥੋਂ ਲੈ ਲਈਦਾ, ਨਹੀਂ ਇਹ ਵੀ ਬੰਦ ਕਰਾਂਗੇ ਹੁਣ, ਲਾਵਾਂਗੇ ਥੋੜਾ ਬਹੁਤ ਕਰਨਾ।
ਠੀਕ ਹੈ,
ਇੱਕ ਦਿਨ ਲਾਇਆ ਗਾਹਾਂ ਨੂੰ ਲਾਵਾਂ ਕਰਾਂਗੇ ਚਾਲੂ ਇਹ ਵੀ ਕੰਮ ਆਪਦਾ ਆਪਦੇ ਜੋਗਾ।
ਠੀਕ ਹੈ, ਠੀਕ ਹੈ,
ਆਪਾਂ ਦੋ ਤਿੰਨ ਚੀਜ਼ਾਂ ਖਰੀਦਦੇ, ਆਪਾਂ ਨੂੰ ਕੋਈ ਬੜਾ ਬਿਮਾਰੀ ਵਾਲਾ ਮਸਲਾ ਆਉਣਾ ਨਹੀਂ ਚਾਹੀਦਾ ਜੇ ਅਸੀਂ ਆਪ ਸੁਧਰ ਜਾਈਏ।
ਠੀਕ ਹੈ, ਠੀਕ ਹੈ। ਖਾ ਖਾਣਾ ਪੀਣਾ ਸੁਧਰ ਜਾ।
ਦੁੱਧ ਸਾਡੇ ਕੋਲੇ ਘਰ ਦੇ ਨੇ, ਖਾਣਾ ਪੀਣਾ ਹੀ ਸਾਰਾ ਘਰ ਦਾ, ਸਾਨੂੰ ਬਿਮਾਰੀ ਲੱਗੂ ਕਿੱਥੋਂ ਜਦ ਅਸੀਂ ਆਪਦੇ ਖੇਤ 'ਚ ਤਿਆਰ ਕਰਦੇ ਹਾਂ।
ਠੀਕ ਹੈ, ਸਹੀ ਗੱਲ ਹੈ ਜੀ।
ਹਲਵਾਈਏ ਵਰਤਣੀਆਂ ਬੰਦ ਕਰ ਦੇਣ,
ਠੀਕ ਹੈ,
ਪੰਜਾਬ ਤੰਦਰੁਸਤ।
ਠੀਕ ਹੈ,
ਇੱਕ ਹੁਣ ਉਹੀ ਰਫੜ ਆਪਣੇ ਮੁੰਡੇ ਦੇ ਵਿਆਹ ਵੇਲੇ ਪੈ ਗਿਆ, ਆਪਣੇ ਦੀ ਮਿੱਤਰ ਹਲਵਾਈ।
ਠੀਕ ਹੈ, ਠੀਕ ਹੈ,
ਮੈਂ ਜਿਹਦੇ ਵੀ ਭੋਗ ਭਾਗ ਤੇ ਹੁੰਦਾ ਮੇਰੀ ਹਲਵਾਈਆਂ ਨੇ ਟੇਟੂ ਅੜ ਜਾਂਦਾ, ਜਦੋਂ ਇਹ ਚੌਲ ਬਣਾ ਕੇ ਉੱਤੇ ਉਹਦੇ ਅਖਬਾਰ ਲਾ ਕੇ ਪਾਣੀ ਛਿੜਕਿਆ, ਉੱਤੇ ਢੱਕਣ ਰੱਖਦਾ, ਚੌਲ ਅੱਗ ਤੇ ਪਏ ਨੇ।
ਠੀਕ ਹੈ, ਠੀਕ ਹੈ,
ਆਪਣੇ ਸ਼ਹੀਦਾਂ ਵਾਲੇ ਗੁਰੂ ਘਰ ਦੀ ਗੱਲ ਆ।
ਠੀਕ ਹੈ,
ਮੈਂ ਭਾਈ ਉਹਦੇ ਮਗਰ ਪੈ ਗਿਆ, ਮੈਂ ਤੂੰ ਭੈਣ ਦੇ ਨਾਲ ਮਾਰਨਾ, ਤੂੰ ਇਹਨੂੰ ਢੱਕ ਕੇ ਉੱਤੇ ਉਹਦੇ ਪਾਣੀ ਛਿੜਕਦਾ, ਸਾਰੀ ਸਾਹੀ ਗਿੱਲੀ ਕਰਕੇ ਉਹਦੇ ਵਿੱਚ ਭਾਫ ਨਾ ਰਚੂ।
ਠੀਕ ਆ।
ਚੱਲ ਭਾਈ ਉਹ ਚ ਵਰਤਣਾ ਹੀ ਕੱਪੜਾ ਚਾਹੀਦਾ
ਵਿੱਚ ਤਾਂ ਕੱਪੜਾ ਵੀ ਵਰਤਦੇ ਆ ਯਾਰ, ਸਾਰੇ ਤਾਂ ਨਹੀਂ ਕਰਦੇ। ਠੀਕ ਹੈ।
ਆਈ ਆਪਣੇ ਘਰ।
ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਤੁਹਾਨੂੰ ਪਤਾ ਹੀ ਹੈ, ਅਸੀਂ ਅਕਸਰ ਵੀਡੀਓ ਪਾਉਣੇ ਹੁੰਦੇ ਆ। ਸਾਡੇ ਚਾਚਾ ਜੀ ਨੇ ਤੇ ਜਿਹੜੇ ਆਰਗੈਨਿਕ ਖੇਤੀ ਕਰਦੇ ਆ, ਤੇ ਇਸ ਵਾਰ ਜਿਹੜੀ ਉਹਨਾਂ ਦੀ ਜੀਰੀ ਦੀ ਫਸਲ ਦੀ ਕਾਸ਼ਤ ਸੀ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਰਹੀ ਆ। ਲਗਭਗ ਉਹਨਾਂ ਕਿਸਾਨਾਂ ਨਾਲੋਂ ਵੀ ਵਧੀਆ ਰਹੀ ਆ ਜਿਨ੍ਹਾਂ ਨੇ ਰੇਹ ਸਪਰੇਅ ਤੇ ਹੋਰ ਜਿਹੜੀਆਂ ਖਾਦਾਂ ਉਹ ਯੂਜ਼ ਕੀਤੀਆਂ ਨੇ। ਅੱਜ ਆਪਾਂ ਉਹਨਾਂ ਦੇ ਨਾਲ ਗੱਲ ਬਾਤ ਕਰਦੇ ਆ ਕਿ ਉਹਨਾਂ ਦੀ ਜਿਹੜੀ ਖੇਤੀ ਹੈ ਜਾਂ ਉਹਨਾਂ ਦੀ ਜਿਹੜੀ ਫਸਲ ਹੈ ਕਿੰਨੀ ਕੁ ਪਹਿਲਾਂ ਨਾਲੋਂ ਵਧੀਆ ਰਹੀ ਹੈ ਤੇ ਉਹਨਾਂ ਦਾ ਖਰਚਾ ਕਿੰਨਾ ਕੁ ਆਇਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਚਾਚਾ ਲੋਟ ਆ?
ਠੀਕ ਠਾਕ ਬਾਬਾ।
ਵਧੀਆ ਪੂਰਾ। ਅੱਛਾ ਚਾਚਾ, ਕਿਵੇਂ ਰਹੀ ਐਤਕੀ ਆਪਣੇ ਲਈ? ਕੱਲ ਵੱਢੀ ਆ, ਪਰਸੋਂ ਪਰਸੋਂ ਵੱਢੀ ਸੀ, ਕੀ ਲੱਗਦਾ ਕਿੰਨੇ ਕੁ ਵਧੀਆ ਰਹੇ?
ਹਾਂ ਵਧੀਆ ਰਹੇ। ਜਿਹੜੇ ਹਿਸਾਬ ਦਾ ਇੱਕ ਮੌਸਮ ਆਗਾ, ਮੌਸਮ ਦੇ ਹਿਸਾਬ ਨਾਲ ਹੁਣ ਵਿੱਚ ਤਾਂ ਚਾਰ ਕੁਇੰਟਲ ਦੀਆਂ ਰਹਿ ਗਈਆਂ, ਵਿੱਚ ਸਾਢੇ ਚਾਰ ਦੀਆਂ ਹੋ ਗਈਆਂ, ਵਿੱਚ ਪੌਣੇ ਪੰਜ ਦੀਆਂ।
ਠੀਕ ਹੈ, ਠੀਕ ਹੈ,
ਯਾਰ ਇੱਕ ਦੀ ਛੇ ਕੁਇੰਟਲ ਸਵਾ ਛੇ ਦਾ ਜੀਰੀ ਉਹਦੀ ਜਾਂਦੀ ਜਿਹੜੀ ਅੱਗੇ ਅੱਠ ਦੀ ਹੁੰਦੀ ਸੀ।
ਠੀਕ। ਇੰਨਾ ਜ਼ਿਆਦਾ ਫਰਕ ਪੈ ਗਿਆ ਇਹ ਮੌਸਮ ਕਰਕੇ।
ਆਪਣੇ ਏਰੀਏ 'ਚ ਇੰਨਾ ਫਰਕ ਪਿਆ ਮੌਸਮ ਕਰਕੇ ਹੋਇਆ। ਅਸਲ 'ਚ ਕੀ ਹੈ ਨਾ, ਜਦੋਂ ਆਪਾਂ ਅੱਜ ਤੋਂ ਵੀਹ ਕੁ ਸਾਲ ਪਿੱਛੇ ਵਗ ਚੱਲ, ਵੀਹ ਪੱਚੀ ਸਾਲ ਪਿੱਛੇ ਵਗ ਚੱਲ, ਉਦੋਂ ਜੀਰੀਆਂ ਜਦੋਂ ਜੇ ਛੇ ਕੁਇੰਟਲ ਦੀ ਹੁੰਦੀ ਤੇ ਹਰੇਕ ਕਹਿੰਦੀ ਵਧੀਆ ਹੋ ਗਈ।
ਠੀਕ ਹੈ ਜੀ, ਠੀਕ ਆ,
ਉਦੋਂ ਆਪਾਂ ਜੀਰੀਆਂ ਲਾਉਂਦੀ ਹਾੜ 'ਚ,
ਠੀਕ ਆ, ਠੀਕ ਹੈ, ਹਾੜ ਚ ਜੀਰੀ ਲਾ
ਪੰਦਰਾਂ ਹਾੜ ਨੂੰ ਜੀਰੀ ਲਾਉਣ ਲੱਗ ਜਾਂਦੇ ਆਪਾਂ।
ਇਹ ਹੁਣ ਕਦੋਂ ਲਾਉਂਦੇ ਆ?
ਉਹ ਤੈਨੂੰ ਦੱਸਦਾ ਮੈਂ, ਪੰਦਰਾਂ ਹਾੜ ਨੂੰ ਜੀਰੀ ਲਾਉਣ ਲੱਗ ਜਾਂਦੇ ਜਦੋਂ ਉਹ ਗਰਮੀ ਦੇ ਵਿੱਚ ਪੱਕਦੀ ਹੈ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਜ਼ਿਆਦਾ ਕੁਛ ਸਰਕਾਰ ਟੈਟ ਜੇ ਕਰਨ ਲੱਗੀ ਕੰਮ, ਆਪਾਂ ਜੇਠ ਚੜਾਉਣ ਲੱਗੇ, ਮੰਨ ਤੀਹ ਜੂਨ ਕਰਨ ਲੱਗੇ, ਆ ਸੌਰੀ ਪੰਦਰਾਂ ਜੂਨ ਦਾ, ਹਾਂ ਹਾਂ, ਉਹ ਕਰਨ ਲੱਗੇ ਤਾਂ ਮੌਸਮ ਪੱਕਣ ਵੇਲੇ ਠੰਡਾ ਹੋ ਜਾਂਦਾ ਸੀ, ਜੀਰੀਆਂ ਝਾੜ ਵਧਾਉਣ ਲੱਗ।
ਠੀਕ ਹੈ। ਠੀਕ ਹੈ ਜੀ। ਪੰਦਰਾਂ ਜੂਨ, ਦਸ ਜੂਨ, ਪੰਦਰਾਂ ਜੂਨ ਦੇ। ਠੀਕ ਹੈ। ਠੀਕ ਆ। ਉਹ ਵਜਨ ਵੀ ਥੋੜੀ ਜਿਹੀ ਗਿੱਲ ਵੀ ਰਹਿੰਦੀ ਆ।
ਹਾਂ, ਹੁਣ ਕੀ ਹੋਇਆ, ਆਪਾਂ ਜੀਰੀ ਦਾ ਲਾਈ ਉਸੇ ਟਾਈਮ ਦੀ ਗਵਰਨਮੈਂਟ ਦੇ ਹਿਸਾਬ ਨਾਲ, ਹੁਣ ਰੱਬ ਨੇ ਮਗਰ ਨੂੰ ਮੌਸਮ ਹੋਰ ਤੱਕਤਾ, ਹੁਣ ਕੱਤਾ ਚੜ ਗਿਆ, ਅੱਜ ਹੈਗੀ ਗਰਮ ਠੰਡ,
ਠੀਕ ਹੈ। ਹੈ ਨਹੀਂ, ਹੈ ਨਹੀਂ, ਠੰਡਾ ਹੈ ਨਹੀਂ। ਹਾਂ, ਸਹੀ ਗੱਲ ਹੈ।
ਰੱਬ ਨੇ ਚੇਂਜ ਕਰਤਾ ਕੰਮ।
ਠੀਕ ਹੈ।
ਇਹਦੇ ਕਾਰਨ ਫਸਲਾਂ ਦੇਖਦੀ ਸਾਰੇ ਹੀ ਮੰਨਣਾ ਜਿਹੜੇ ਉਹ ਮੀਂਹ ਤੋਂ ਬਾਅਦ ਨਿਸਰੀਆਂ ਸੀ ਮੌਕੇ ਤੇ, ਇੱਕ ਤਾਂ ਡੂਡੀ ਜਿਹੜੀਆਂ ਇਦੋਂ ਬਾਅਦ ਵੱਢੀਆਂ ਜਾਣੀਆਂ ਨੇ ਉਹ ਹੋ ਸਕਦਾ ਝਾੜ ਵਧਾਉਣ।
ਠੀਕ ਹੈ। ਠੀਕ, ਜਿਹੜੀਆਂ ਇਦੋਂ ਬਾਅਦ ਵੱਢੀਆਂ ਜਾਣਗੀਆਂ,
ਹਾਂ, ਹੁਣ ਜਿਹੜੀਆਂ ਵੱਢਣ ਦੀ ਤਿਆਰੀ 'ਚ ਨੇ, ਹਾਂ, ਜਿਹੜੀਆਂ ਲੇਟ ਨਿਸਰੀਆਂ ਵੀ ਨੇ, ਇਹ ਹੋ ਸਕਦਾ ਕੁਛ ਝਾੜ ਵਧਾਉਣ।
ਜਿਹੜੀਆਂ ਹੁਣ ਖੜੀਆਂ ਨੇ ਹਲੇ ਬਾਹਰ। ਠੀਕ ਹੈ। ਠੀਕ ਹੈ।
ਤੇ ਕੱਲ ਤੱਕ ਦੀ ਰਿਪੋਰਟ ਤਾਂ ਮੰਨ ਜਿਹੜੀਆਂ ਜ਼ਿਆਦਾ ਟੌਪ ਦੀ ਉਹ ਰਾਜੀ ਵਾਲੀ ਜੀਰੀ ਵੱਢ ਕੇ ਲੈ ਗਏ ਸੀ,
ਠੀਕ ਹੈ।
ਉਹ ਵੀ ਛੇ ਤੋਂ ਥੋੜੀ ਉੱਪਰ ਹੋਈ ਹੈ, ਇੰਨੀ ਮੱਲੀ ਵੀ ਜੀਰੀ ਅੱਧੋਂ ਵੱਧ ਹੀ ਦੇਖਣ ਨੂੰ ਐ ਅਗਲਾ ਕਹਿੰਦਾ ਵੀ ਅੱਠ ਕੁਇੰਟਲ ਦੀ।
ਠੀਕ ਹੈ। ਠੀਕ ਹੈ। ਅੱਜ ਦਾ ਅੱਜ ਮੈਂ ਉੱਥੇ ਮਿਲਿਆ ਸੀ ਮੈਨੂੰ ਚਾਚਾ,
ਅਜੇ ਰਾਜੀ ਜੋਖਣੀ ਗਿਆ ਵਿਆ, ਅੱਧੀ ਉਧਰਲੀ ਜੋਖੀ ਤੇ ਇੱਧਰਲੀ ਵੱਢੀ ਆ ਜੋਖਣ ਗਿਆ ਪਿਆ, ਇੱਧਰਲੀ ਮਤਲਬ ਛੇ ਤੋਂ ਘਟੀ ਹੋਣੀ ਆ, ਦੜਾ ਛੇ ਦਾ ਹੀ ਪਊ।
ਦੜਾ ਸੇ ਦਾ ਹੀ ਪਊ। ਅੱਛਾ, ਤੇ ਆਪਣੇ ਵਾਲੀ ਦਾ ਤੂੰ ਪਹਿਲਾਂ ਆਪਣੇ ਵਾਲੀ ਦਾ ਦੱਸ।
ਹਾਂ, ਆਪਣੇ ਵਾਲੀ ਹੋ ਗਈ ਸਾਢੇ ਪੰਜ ਕੁਇੰਟਲ ਦੀ ਜਮਾ।
ਸਹੀ ਸਾਢੇ ਪੰਜ ਕੁਇੰਟਲ ਦੇ ਲੱਗੇ।
ਹਾਂ, ਮਨ ਕਿਲੋ ਦੋ ਕਿਲੋ ਇੱਧਰ ਉੱਧਰ ਹੋ ਸਕਦੇ ਆ, ਕਿ ਆਹ ਵਾਹਣ 'ਚ ਆਪਣੇ ਥੋੜਾ ਜਿਹਾ ਟੁੱਟਵੇਂ ਵਾਹਣ ਜੇ ਜ਼ਿਆਦਾ ਲੱਗੇ ਮਿਲੇ ਚੋ ਆਹ ਵੀ ਇੱਥੇ ਵੱਟ ਆਉਂਦੀ ਆ ਕਿੱਲੇ ਵਾਲੀ, ਇਹ ਵੀ ਪਰਾਂ ਨੂੰ ਹੋਇਆ ਪਿਆ, ਇੱਧਰੋਂ ਵੀ ਘਟਦਾ ਕੁਛ ਕਿੱਲੇ ਚੋਂ, ਤੇ ਉਹਦੇ ਕਰਕੇ ਦੋ ਚਾਰ ਕਿਲੋ ਉੱਤੇ ਵੀ ਹੋ ਜੇ ਘੱਟ ਹੋ ਜਾਣੀ ਸਾਢੇ ਪੰਜ ਦੀ ਪੈਣਗੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਯਾਨੀ ਕਿ ਸਾਢੇ ਪੰਜ ਦੇ ਪੈਸੇ ਆਪਣੇ ਪੱਲੇ ਪੈਣਗੇ।
ਹਾਂ,
ਤੇ ਕਿਵੇਂ ਲੱਗਦਾ ਫਿਰ ਇੱਕ ਮਨ ਖੁਸ਼ ਆ ਪੂਰਾ ਵੀ ਹਾਂ ਖਰਚਾ ਵੀ ਕਿਵੇਂ ਰਿਹਾ?
ਮਨ ਤਾਂ ਆਪਣਾ ਉਦੋਂ ਵੀ ਖੋਦੀ ਤੋਂ ਕੁਆਂਟਲ ਵਿਕੇ ਕੁਆਂਟਲ ਵਿਕੇ ਦੀ ਕਣਕ ਹੋਈ ਦੀ, ਆਪਾਂ ਕਿਤੇ ਨਾਰਾਜ਼ ਹੋਏ ਰੱਬ ਨਾਲ। ਉਹ
ਆ ਠੀਕ ਆ, ਚਲੋ ਉਹ ਤਾਂ ਚੰਗੀ ਗੱਲ ਆ।
ਹਾਂ, ਖਰਚਾ ਜ਼ਰੂਰ ਅੱਗੇ ਨੂੰ ਘਟਿਆ ਆਪਣਾ ਪਹਿਲਾਂ ਨੂੰ।
ਠੀਕ ਹੈ।
ਤੇ ਪਹਿਲਾਂ ਜਦੋਂ ਸਟਾਰਟਿੰਗ ਕਰੀ ਸੀ ਉਦੋਂ ਖਰਚਾ ਜ਼ਿਆਦਾ ਕਰਿਆ ਸੀ ਆਪਾਂ, ਉਦੋਂ ਵੀ ਗੱਲ ਕਰੀ ਸੀਗੀ ਕਣਕ ਦੇ ਅਠਾਰਾਂ ਸਪਰੇਹਾਂ ਕਰੀਆਂ ਸੀ ਘੱਟਾਂ ਵਾਲੀਆਂ, ਹਾਂ, ਜਿਹੜੀਆਂ ਆਰਗੈਨਿਕ ਨੇ।
ਠੀਕ ਹੈ। ਠੀਕ ਹੈ। ਘਾਟਾਂ ਵਾਲੀਆਂ ਜਿਹੜੀਆਂ ਆਰਗੈਨਿਕ ਹੀ ਨੇ। ਠੀਕ ਹੈ। ਤੇ ਐਤਕੀ ਕਿੰਨਾ ਕੁ ਖਰਚ ਕਰਿਆ?
ਐਤਕੀ ਤਾਂ ਬਸ ਦੇਸੀ ਨੇ ਪਾਇਆ ਮੇਗਾ ਟਰਾਲੀ, ਉਹ ਜੋ ਕੁਛ ਆਪਣਾ ਘਰ ਦਾ ਸੀ,
ਠੀਕ ਠੀਕ ਹੈ।
ਬਾਕੀ ਆਪਾਂ ਇਹਦੇ ਚ ਪਾਦੇ ਕਿੱਲੇ ਚ ਦੋ ਕੁ ਗੱਟੇ ਦਾ ਪਾਦੇ ਸੀਗੇ ਆਰਗੈਨਿਕ ਖਾਦ ਦੇ ਉਹਨਾਂ ਦੇ ਹੰਡਿਆਏ ਵਾਲਿਆਂ ਦੇ ਦੋ ਤੋਂ ਤਿੰਨ ਗੱਟੇ, ਉਹ ਪੰਜ ਸੌ ਛੇ ਸੌ ਨੂੰ ਦਿੱਤਾ ਸੀ ਉਹਨਾਂ ਨੇ, ਇਹਨਾਂ ਨੇ ਪੰਜ ਸੌ ਨੂੰ, ਇਹਨਾਂ ਨੇ ਢਾਈ ਸੌ ਨੂੰ ਦਿੱਤਾ ਸੀ, ਦੋ ਢਾਈ ਗੱਟੇ ਤਿੰਨ ਇਹਨਾਂ ਨੇ।
ਠੀਕ ਹੈ। ਠੀਕ ਹੈ। ਇਹਨਾਂ ਨੇ ਨਹੀਂ, ਇਹਨਾਂ ਨੇ ਇਹਨਾਂ ਨੇ ਹਾਂ, ਉਹ ਇਹਨਾਂ ਨੇ ਆ ਮੂੰਹ ਉਧਰ ਨੂੰ ਕਰ ਰਿਹਾ, ਇਹਨਾਂ ਨੇ ਗੱਲ ਤਾਂ ਉਹਨਾਂ ਨਾਲ ਕਰ ਰਹੇ ਆ ਜਿਹੜੇ ਸੁਣ ਰਹੇ ਨੇ।
ਉਹ ਯਾਰ ਪੰਜ ਗਰਾਈਆਂ ਵਾਲੇ ਨੇ, ਪੰਜ ਗਰਾਈਆਂ ਵਾਲਿਆਂ ਤੋਂ ਲੈ ਕੇ ਪਾਏ ਸੀ।
ਹਾਂ ਫਿਰ ਐਂ ਬੋਲ ਤੂੰ।
ਹਾਂ, ਉਹ ਪੰਜ ਗਰਾਈਆਂ ਇੱਧਰ ਆ ਨਾ,
ਹੈਂ, ਠੀਕ ਹੈ। ਫਿਰ ਇੱਧਰ ਹੋਏ ਆਪਾਂ ਨੂੰ ਤਾਂ ਦੱਸਣਾ ਹੀ ਆ ਉਹਨਾਂ ਨੂੰ, ਨਾਂ ਲੈ ਤਾਂ ਪੰਜ ਗਰਾਈ ਵਾਲਿਆਂ ਦਾ ਜਿਹੜੇ ਆਰਗੈਨਿਕ ਖਾਦ ਵੀਰੇ ਤਿਆਰ ਕਰਦੇ ਆ।
ਉਹ ਹੁਣ ਮਨ ਉਹ ਵੀ ਕਢਾ ਦਿਆਂਗੇ, ਉਹ ਐ ਕਢਾ ਦਿਆਂਗੇ ਆਪਾਂ, ਖਾਦ ਹੀ ਖੇਤ ਚ ਬਣਾਤੀ ਆ, ਬਾਹ ਤਾਂ ਸਾਰਾ ਕੁਝ ਵਿੱਚ ਹੀ।
ਠੀਕ ਹੈ। ਠੀਕ ਹੈ। ਐਕਤੀ ਹਾਂ ਮੈਨੂੰ ਮੈਂ ਦੇਖ ਕੇ ਗਿਆ ਸਵੇਰੇ ਆਇਆ ਸੀ।
ਐਸ ਐਮ ਐਸ ਨਾਲ ਵਾਹ ਕੇ, ਐਸ ਐਮ ਐਸ ਨਾਲ ਵੜਾ ਕੇ ਰੂਟਾਵੇਟਰ ਨਾਲ ਵਾਹਤੀ, ਰੌਣੀ ਕਰਤੀ, ਕਣਕ ਘੱਟੋ ਘੱਟ ਆਪਾਂ ਪੰਦਰਾਂ ਤਰੀਕ ਤੋਂ ਬਾਅਦ ਬੀਜਣੀ ਹੈ।
ਠੀਕ ਹੈ।
ਅੱਛਾ, ਗਿਆਰ੍ਹਵੇਂ ਦੀ ਪੰਦਰਾਂ ਤੋਂ ਬਾਅਦ।
ਹਾਂ, ਇੱਕ ਮਹੀਨੇ ਵਾਂਗੂ ਪਿਆਗਾ, ਜਦ ਉਹਨੇ ਬੱਤ ਆਜੂ ਵਾਹ ਕੇ ਸੌਂਕਣਾ ਬੀਜਾਂਗੇ।
ਇੱਕ ਮਹੀਨਾ ਹਲੇ ਪਿਆਗਾ। ਫਿਰ ਉਦੋਂ ਉਦੋਂ ਜਦੋਂ ਕਣਕ ਬੀਜਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ ਜੀ। ਸੋ ਚਾਚਾ ਪਹਿਲਾਂ ਨਾਲੋਂ ਜ਼ਿਆਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਹਨਾ, ਪਹਿਲਾਂ ਨਾਲੋਂ ਖੇਤ ਵੀ ਫਿਰ ਕਹਿਣ ਲੱਗ ਗਿਆ।
ਫਰਕ ਪੈ ਚੱਲਿਆ ਬਾਈ। ਯਾਰ ਜੇ ਇੱਕ ਮੌਸਮ ਦੀ ਮਾਰ ਸਾਰਿਆਂ ਤੇ ਨਾ ਪੈਂਦੀ ਤਾਂ ਆਪਾਂ ਛੇ ਦੀ ਤਾਂ ਕਹਿੰਦੇ ਸੀ ਆਪਣੀ ਜੀਰੀ ਸਾਢੇ ਛੇ ਤੋਂ ਉੱਪਰ ਜਾਂਦੀ।
ਠੀਕ ਹੈ, ਠੀਕ ਆ, ਬਿਨਾਂ ਕਿਸੇ ਰੇਹ ਸਪਰੇ ਤੋਂ ਬਿਨਾਂ ਖਾਦ।
ਹੁਣ ਜੱਗੀ ਨੇ, ਇਹਨੇ ਆਪਣੇ ਗੱਗੀ ਨੇ ਸਾਰਾ ਵਾਹਨ ਠੇਕੇ ਦੇ ਇਹਦੇ ਕੋਲੇ ਅਫਜ਼ਰ ਕੋਲ, ਮਿਹਨਤ ਬਹੁਤ ਜ਼ਿਆਦਾ ਕਰਦਾ ਇਹ,
ਹੂੰ ਹਾਂ ਹਾਂ ਹੈਗਾ, ਮਿਹਨਤ ਫੁੱਲ ਕਰਦਾ।
ਪੂਰੀਆਂ ਸਪਰੇਆਂ ਸਪਰੂਆਂ ਖਾਸੀਆਂ ਕਰੀਆਂ, ਮੈਨੂੰ ਲੱਗਦਾ ਸਾਢੇ ਪੰਜ ਦੀ ਸੀ।
ਫੇਰ ਫਿਰ ਆਪਾਂ ਤਾਂ ਜਾਣੀ ਕਿ ਬਾਹਲੇ ਜ਼ਿਆਦਾ ਅੱਗੇ ਲੰਘੇ ਹੁਣ ਇਹਨਾਂ ਨਾਲੋਂ।
ਹੂੰ ਇਹਦੇ ਚ
ਚਲੋ ਇਹ ਚੰਗੀ ਗੱਲ ਆ, ਕੁਦਰਤ ਕੁਦਰਤ ਜਦੋਂ ਬੰਦਾ ਕੁਦਰਤ ਵੱਲ ਨੂੰ ਜਾਂਦਾ ਕੁਦਰਤ ਸਾਥ ਤਾਂ ਦਿੰਦੀ ਆ ਬੰਦੇ ਦਾ।
ਸਾਥ ਦਿੰਦੀ ਹੈ,
ਤੁਹਾਡਾ ਸਾਥ ਤਾਂ ਹੁਣ ਚੱਲ ਚਾਹੇ ਤੀਜੇ ਸਾਲ 'ਚ ਜਾ ਕੇ ਦਿੱਤਾ ਪਰ ਦੇਣ ਤਾਂ ਲੱਗੀ।
ਕੁਦਰਤ ਸਾਥ ਦਿੰਦੀ ਜ਼ਰੂਰ ਆ, ਜੇ ਆਪਾਂ ਸਹੀ ਢੰਗ ਨਾਲ ਚੱਲਦੇ ਸੱਚੇ ਸੁੱਚੇ ਜਾਂ ਕੁਦਰਤ ਹੌਲੀ ਸਾਥ ਦਿੰਦੀ ਆ।
ਠੀਕ ਹੈ,
ਜਿਹੜੇ ਤੇਰੀ ਆਖਤ ਵੀ ਜੇ ਚੋਰੀਆਂ ਠੱਗੀਆਂ ਲਾਉਣੀਆਂ ਫਿਰ ਕੁਦਰਤ ਛੇਤੀ ਸਾਥ ਦੇ ਦਿੰਦੀ ਆ।
ਛੇਤੀ ਸਾਥ ਦਿੰਦੀ ਆ, ਇਹ ਗੱਲ ਤਾਂ ਹੈਗੀ।
ਉਹ ਕੁਦਰਤ ਨਹੀਂ ਦਿੰਦੀ, ਉਹ ਚੋਰੀਆਂ ਠੱਗੀਆਂ ਦਾ ਆਪਾਂ ਨੂੰ ਛੇਤੀ ਅਸਰ ਆਉਣ ਲੱਗਦਾ, ਪਰ ਉਹਦਾ ਰਿਜ਼ਲਟ ਮਾੜਾ ਹੁੰਦਾ।
ਰਿਜ਼ਲਟ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਰਿਜ਼ਲਟ ਤਾਂ ਹੁਣ ਆਪਾਂ ਪੰਜਾਬ ਦੇ ਹਾਲਾਤ ਦੇ ਪੰਜਾਬ ਦੇ ਵਿੱਚ ਹੁਣ ਪਿਛਲੇ ਦਿਨੀ ਕਈਆਂ ਜਿਹੀਆਂ ਖਬਰਾਂ ਸੁਣਨ ਨੂੰ ਮਿਲੀਆਂ, ਰਿਜ਼ਲਟ ਆ ਕੁਦਰਤ ਦਾ ਹੀ ਰਿਜ਼ਲਟ ਆ।
ਹੋ ਨਹੀਂ, ਇਹ ਕੁਦਰਤ ਆ ਵੀ ਕੁਦਰਤ ਦਾ ਰਿਜ਼ਲਟ ਹੀ ਹੈ ਜਿਹੜਾ ਆਪਾਂ ਨੂੰ ਬਿਮਾਰੀਆਂ ਲਈ ਜਾਂਦੇ ਆ, ਛੇੜੀ ਜਾਂਦੇ ਆ ਆਪ ਉਹ ਕਰਕੇ।
ਹਾਂ ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ ਤੁਹਾਡੀ। ਤੇ ਚਾਚਾ ਆਪਾਂ ਇੱਕ ਗੱਲ ਹੋਰ ਕਰਨੀ ਚਾਹੁੰਦੇ ਆ ਕਿ ਕਿੰਨਾ ਕੁ ਜ਼ਿਆਦੇ ਜਿਹੜਾ ਅੱਗੇ ਵੱਧ ਗਏ ਆਪਾਂ ਵੀ ਹਾਂ ਜਿਹੜੀਆਂ ਆਪਾਂ ਬਿਮਾਰੀਆਂ ਸਹੇੜਨ 'ਚ ਕਿੰਨਾ ਕੁ ਜ਼ਿਆਦੇ ਆਪਣਾ ਖੁਦ ਦਾ ਹੱਥ ਆ।
ਮੈਂ ਤਾਂ ਯਾਰ ਜੇ ਮੇਰੀ ਸੋਚ ਮੰਨਦਾ, ਮੈਂ ਤਾਂ ਬਿਮਾਰੀਆਂ ਵਧਾਉਣ ਦੇ ਵਿੱਚ ਜ਼ਿਆਦਾਤਰ ਜਿਹੜੇ ਅਸੀਂ ਸੱਤਰ ਪਰਸੈਂਟ ਲੋਕ ਪਿੰਡਾਂ ਵਾਲੇ ਆ, ਇਹਨਾਂ 'ਚ ਜ਼ਿਆਦਾਤਰ ਬਿਮਾਰੀਆਂ ਵਧਾਉਣ 'ਚ ਹੱਥ ਦੋ ਹੀ ਬੰਦਿਆਂ ਦਾ, ਇੱਕ ਜ਼ਿਮੀਂਦਾਰ ਦਾ, ਦੂਜਾ ਹਲਵਾਈਆਂ ਦਾ।
ਹੂੰ ਹੂੰ ਠੀਕ ਆ,
ਸ਼ਹਿਰੀ ਦੁੱਧ ਮੁੱਲ ਲੈ ਕੇ ਪੀਂਦੇ ਨੇ, ਠੀਕ ਆ, ਦੁੱਧ ਮਿਲਾਵਟ ਬਾਹਰ ਬਾਹਰ ਜਾ ਕੇ ਹੁੰਦਾ, ਆਪਣੇ ਪਿੰਡਾਂ ਤੇ ਕੋਈ ਕਰਦੇ ਨਹੀਂ, ਪਿੰਡਾਂ ਵਾਲੇ ਤਾਂ ਆਪਾਂ ਘਰੋਂ ਪੀਂਦੇ ਆ।
ਬਿਲਕੁਲ ਠੀਕ ਹੈ, ਬਿਲਕੁਲ
ਪਿੰਡਾਂ ਵਾਲੇ ਆਪਾਂ ਯਾਰ ਮੇਰੇ ਐ ਲਾ ਲਾ ਵੀ ਹੁਣ ਤੱਕ ਮੈਂ ਵੱਧ ਤੋਂ ਵੱਧ ਜ਼ਿਆਦਾਤਰ ਨੂਣ ਤੇ ਚਾਹ ਪੱਤੀ ਖਰੀਦਦਾ,
ਠੀਕ ਆ। ਬਾਕੀ ਸਮਾਨ ਤੂੰ ਆਪਦੇ ਘਰੇ ਤੇਰਾ ਹੈਗਾ ਹੀ ਆ।
ਹਲਦੀ ਆਹ ਲਾਈ ਵੀ ਆ ਸਾਰਾ ਕੁਝ ਟੋਟਲ।
ਠੀਕ ਹੈ
ਜਾਂ ਇੱਕ ਆ ਹੁਣ ਜਿਹੜੀ ਚਾਹ ਇਹ ਖੰਡ ਖੁੰਡ ਖਰੀਦਦੇ ਆ, ਇਹਦਾ ਵੀ ਜ਼ਿਆਦਾਤਰ ਧਿਆਨ ਰੱਖੀਦਾ, ਜੇ ਦੇਸੀ ਗੁੜ ਵਾਲਾ ਘਲਾੜਾ ਮੈਂ ਉੱਥੋਂ ਲੈ ਲਈਦਾ, ਨਹੀਂ ਇਹ ਵੀ ਬੰਦ ਕਰਾਂਗੇ ਹੁਣ, ਲਾਵਾਂਗੇ ਥੋੜਾ ਬਹੁਤ ਕਰਨਾ, ਇਹ ਨੇ ਲਾਇਆ ਗਾਹਾਂ ਨੂੰ ਲਾਵਾਂ ਕਰਾਂਗੇ ਚਾਲੂ, ਇਹ ਵੀ ਕੰਮ ਆਪਦਾ ਆਪਦੇ ਜੋਗਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਆਪਾਂ ਦੋ ਤਿੰਨ ਚੀਜ਼ਾਂ ਖਰੀਦਦੇ, ਆਪਾਂ ਨੂੰ ਕੋਈ ਬਾਹਲਾ ਬਿਮਾਰੀ ਵਾਲਾ ਮਸਲਾ ਆਉਣਾ ਨਹੀਂ ਚਾਹੀਦਾ ਜੇ ਅਸੀਂ ਆਪ ਸੁਧਰ ਜਾਈਏ।
ਠੀਕ ਹੈ ਠੀਕ ਹੈ। ਖਾ ਖਾਣਾ ਪੀਣਾ ਸੁਧਰ ਗਿਆ।
ਦੁੱਧ ਸਾਡੇ ਕੋਲੇ ਘਰ ਦੇ ਨੇ, ਖਾਣਾ ਪੀਣਾ ਹੀ ਸਾਰਾ ਘਰ ਦਾ, ਸਾਨੂੰ ਬਿਮਾਰੀ ਲੱਗੂ ਕਿੱਥੋਂ ਜਦ ਅਸੀਂ ਆਪਦੇ ਖੇਤ 'ਚ ਤਿਆਰ ਕਰਦੇ ਹਾਂ।
ਠੀਕ ਹੈ, ਸਹੀ ਗੱਲ ਹੈ ਜੀ।
ਮੈਂ ਤਾਂ ਰਿਸ਼ਤੇਦਾਰਾਂ ਨੂੰ ਕਹਿ ਦਿੰਦਾ ਛੇਤੀ ਵੀ ਹੋਟਲ ਤੋਂ ਕੋਈ ਚੀਜ਼ ਭਾਈ ਸਾਡੇ ਖਰੀਦ ਕੇ ਲਿਆਇਓ ਨਾ, ਫਲ ਫਰੂਟ ਲੈ ਲਓ ਲੈਣਾ, ਰਾਜ ਵੀ ਮੰਨ ਜਾਂਦੇ ਨੇ ਵਿੱਚ।
ਹਾਂ ਫਿਰ ਠੀਕ ਹੈ, ਹੱਕ ਹੀ ਬਣਦਾ। ਠੀਕ ਹੈ ਠੀਕ ਹੈ। ਚੱਲ ਤਰਾਜ ਤਾਂ ਇਹ ਚ ਕਾਹਦਾ, ਇਹ ਤਾਂ ਆਪਾਂ ਨੂੰ ਪਤਾ ਹੀ ਹੈ।
ਇਹ ਹੋਟਲ ਦੇ ਨਿਰੀਆਂ ਬਿਮਾਰੀਆਂ ਨੇ।
ਮੇਰੀ ਕੱਲ ਇੱਕ ਹਲਵਾਈ ਨਾਲ ਗੱਲ ਹੋਈ, ਆਪਾਂ ਤੁਸੀਂ ਕਹਿੰਦੇ ਨਾ ਹਲਵਾਈਆਂ ਦਾ ਯੋਗਦਾਨ, ਹਲਵਾਈ ਨਾਲ ਮੇਰੀ ਗੱਲ ਹੋਈ ਸੀ, ਆਪਣਾ ਵਧੀਆ ਮਿੱਤਰ ਹੈ, ਆਪਾਂ ਉਹਨਾਂ ਨੂੰ ਵੀ ਜ਼ਰੂਰੀ ਹੈ ਦੱਸਣਾ ਲੋਕਾਂ ਨੂੰ।
ਹੂੰ ਹੂੰ ਹੂੰ
ਉਹ ਕਹਿੰਦਾ ਵੀਰੇ ਲੋਕ ਕਹਿੰਦੇ ਨੇ ਹਲਵਾਈ ਮਿਲਾਵਟ ਕਰਦੇ ਆ, ਕਹਿੰਦਾ ਹਲਵਾਈ ਨੇ ਦੁੱਧ ਵੀ ਬਾਜ਼ਾਰ ਚੋਂ ਲਿਆਉਣਾ, ਹਲਵਾਈ ਨੇ ਬੇਸਣ ਵੀ ਲਿਆਉਣਾ, ਸਾਰਾ ਕੁਝ ਕਰਨਾ।
ਹੂੰ। ਹਲਵਾਈ ਹਲਵਾਈ ਉਹ ਚੀਜ਼ ਨਹੀਂ ਮਿਲਾਵਟ ਕਰਦੇ ਵੀ ਜੇ ਤੂੰ ਕਹਦੇ ਵੀ ਦੁੱਧ ਚੋਂ ਮਿਲਾਵਟ ਕਰਨਾ ਚਾਹੇ ਜਮਾਂ ਹੀ ਨਾ ਕਰਨ।
ਹੂੰ
ਜਿਹੜੀਆਂ ਉਹ ਚੀਜ਼ਾਂ ਪਾਉਂਦੇ ਨੇ, ਪਨੀਰ ਆਪਾਂ ਨਿੰਬੂ ਦੇ ਸਾਥ ਨਾਲ ਪਾੜ ਸਕਦੇ ਹਾਂ, ਉਹ ਟਾਟਰੀ ਨਾਲ ਪਾੜਦੇ ਨੇ, ਨਿਰਾ ਐਸਿਡ ਆ ਉਹ, ਤੇਜ਼ਾਬ ਆ ਉਹ।
ਹੂੰ ਪਾੜ ਸਕਦੇ। ਠੀਕ ਆ। ਠੀਕ ਆ।
ਮੱਠੀਆਂ ਲਾਉਣੇ ਆਪਾਂ, ਅੱਗੇ ਲੱਡੂ ਥੋੜੇ ਜਿਹੇ ਟਾਈਟ ਹੁੰਦੇ ਸੀ, ਹੁਣ ਲੱਡੂ ਇਹ ਪੋਲੇ ਕਰਦੇ ਨੇ।
ਠੀਕ ਆ। ਹਾਂ।
ਅੱਗੇ ਮੱਠੀਆਂ ਲਾਉਂਦੇ ਹੁੰਦੇ ਆਪਾਂ ਸ਼ੱਕਰਪਾਰੇ ਬਣਾਉਂਦੇ ਕੋਈ, ਉਹ ਚ ਮਿੱਠਾ ਸੋਡਾ ਪਾਉਂਦੇ ਸੀ, ਮਿੱਠਾ ਥੋੜਾ ਸਿਹਤ ਲਈ ਵਧੀਆ।
ਘਰਾਂ 'ਚ, ਹਾਂ ਆਪਣੇ ਘਰ। ਠੀਕ ਹੈ। ਹਾਂ,
ਇਹ ਕਿਹੜਾ ਜੀਨੋ ਮੋਟੋ ਕੀ ਪਾਊਡਰ ਸਾਲਾ ਉਹ ਪਾਉਂਦੇ ਨੇ ਸਾਰੇ।
ਠੀਕ ਹੈ। ਨਹੀਂ ਚਲੋ ਉਹਦਾ
ਇਹ ਹਲਵਾਈ ਇਹ ਦੋ ਦੋ ਤਿੰਨ ਕੁ ਚੀਜ਼ਾਂ ਨੇ ਹਲਵਾਈ ਇਹ ਵਰਤਣੀਆਂ ਬੰਦ ਕਰ ਦੇਣ,
ਠੀਕ ਹੈ। ਠੀਕ ਹੈ।
ਪੰਜਾਬ ਤੰਦਰੁਸਤ।
ਠੀਕ ਹੈ।
ਇੱਕ ਹੁਣ ਉਹੀ ਰਫੜ ਆਪਣੇ ਮੁੰਡੇ ਦੇ ਵਿਆਹ ਵੇਲੇ ਪੈ ਗਿਆ, ਆਪਣੇ ਦੇ ਮਿੱਤਰ ਹਲਵਾਈ।
ਠੀਕ ਹੈ। ਠੀਕ ਹੈ।
ਮੈਂ ਜਿਹਦੇ ਵੀ ਭੋਗ ਭਾਗ ਤੇ ਹੁੰਦਾ ਮੇਰੀ ਹਲਵਾਈਆਂ ਨਾਲ ਟੇਟੂ ਅੜ ਜਾਂਦਾ। ਜਦੋਂ ਇਹ ਚੌਲ ਬਣਾ ਕੇ ਉੱਤੇ ਉਹਦੇ ਅਖਬਾਰ ਲਾ ਕੇ ਪਾਣੀ ਛਿੜਕਿਆ, ਉੱਤੇ ਢੱਕਣ ਰੱਖਦਾ, ਚੌਲ ਅੱਗ ਤੇ ਪਏ ਨੇ।
ਠੀਕ ਹੈ। ਠੀਕ ਹੈ।
ਆਪਣੇ ਸ਼ਹੀਦਾਂ ਵਾਲੇ ਗੁਰੂ ਘਰ ਦੀ ਗੱਲ ਆ।
ਠੀਕ ਹੈ।
ਮੈਂ ਭਾਈ ਉਹਦੇ ਮਗਰ ਪੈ ਗਿਆ, ਮੈਂ ਤੂੰ ਭੈਣ ਦੇ ਨਾਲ ਮਾਰਨਾ ਤੂੰ ਇਹਨੂੰ ਢੱਕ ਕੇ ਉੱਤੇ ਉਹਦੇ ਪਾਣੀ ਛਿੜਕਦਾ, ਸਾਰੀ ਸਾਹੀ ਗਿੱਲੀ ਕਰਕੇ ਉਹਦੇ ਵਿੱਚ ਭਾਫ ਨਾ ਰਚੂ।
ਠੀਕ ਆ।
ਚੱਲ ਭਾਈ ਉਹ ਚ ਵਰਤਣਾ ਹੀ ਕੱਪੜਾ ਚਾਹੀਦਾ।
ਵਿੱਚ ਤਾਂ ਕੱਪੜਾ ਵੀ ਵਰਤਦੇ ਆ ਯਾਰ, ਸਾਰੇ ਤਾਂ ਨਹੀਂ ਕਰਦੇ। ਠੀਕ ਹੈ।
ਆਈ ਆਪਣੇ ਕਰਤਾ ਆਪਣੇ ਵਾਲੇ ਮਿੱਤਰ ਨੇ।
ਠੀਕ ਆ।
ਉਹ ਮੈਨੂੰ ਜਵਾਕਾਂ ਨੇ ਦੱਸਤਾ, ਕਹਿੰਦੇ ਚਾਚਾ ਤੂੰ ਉੱਥੇ ਹਰੇਕ ਦੇ ਲੜਾ ਤੇਰੇ ਮਾਂ ਕੇ ਲਾ ਕੇ ਭਗਾ ਕੇ ਮਾਰੇ ਵੀ ਇਹ ਕੱਪੜਾ ਲੈ ਮਲ ਮਲ ਲੈ, ਹਾਂ ਮਲ ਮਲ ਲਾ, ਇਹ ਇਹ ਚੀਜ਼ ਨਹੀਂ ਹੋਣੀ।
ਹਾਂ, ਠੀਕ ਆ। ਆ ਕੱਪੜਾ ਮਲਮਲ ਜ਼ਰੂਰੀ ਆ, ਉਹ ਤਾਂ ਮਲਮਲ ਮਲਮਲ ਜ਼ਰੂਰੀ। ਠੀਕ ਆ।
ਇਹੀ ਚੀਜ਼ਾਂ ਤੋਂ ਆਪਾਂ ਨੂੰ ਬਿਮਾਰੀਆਂ ਪੈਂਦੀਆਂ।
ਆ ਜ਼ਿਆਦਾਤਰ ਬਿਮਾਰੀਆਂ ਵੀ ਇਹੀ ਚੀਜ਼ਾਂ ਤੋਂ ਪੈਂਦੀਆਂ। ਸੋ ਆਪਾਂ ਹੁਣ ਕਣਕ ਬੀਜਣ ਬਾਰੇ ਵੀ ਗੱਲ ਕਰਦੇ ਹਾਂ ਤੁਹਾਡੇ ਨਾਲ। ਜਿਹੜੀ ਕਣਕ ਬੀਜਾਂਗੇ ਉਹਦੀ ਬਿਜਾਈ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕਰਦਾ ਸਾਡਾ ਚਾਚਾ, ਕਿਉਂਕਿ ਹੁਣ ਪਾਣੀ ਲੱਗ ਰਿਹਾ, ਬਾਹ ਤੀ ਸਾਰੀ ਜ਼ਮੀਨ ਪਿਛਲੇ ਪਾਸੇ ਵਾਹ ਕੇ ਜ਼ਮੀਨ ਕਹਿੰਦਾ ਵੀ ਰੌਣੀ ਕਰਦੀ। ਹੁਣ ਪੰਦਰਾਂ ਤਰੀਕ ਨੂੰ ਕਣਕ ਬੀਜਾਂਗੇ, ਉਦੋਂ ਜਿਹੜੀ ਗੱਲ ਆ ਤੁਹਾਡੇ ਨਾਲ ਕਰਾਂਗੇ। ਸਾਡੇ ਚਾਚੇ ਦੀ ਜਿਹੜੀ ਜੀਰੀ ਦੀ ਕਾਸ਼ਤ ਆ, ਬਹੁਤ ਜ਼ਿਆਦਾ ਇੱਕ ਜੀਰੀ ਘੱਟ ਨਿਕਲੀ ਆ, ਪਰ ਇਹ ਕਹਿੰਦੇ ਵੀ ਇਹਨਾਂ ਦੇ ਅਨੁਮਾਨ ਦੇ ਮੁਤਾਬਕ ਇਹਨਾਂ ਦੀ ਜੀਰੀ ਸਾਢੇ ਪੰਜ ਕੁਇੰਟਲ, ਸਾਢੇ ਪੰਜ ਹਾਂ ਜੋ ਕੇ ਸਾਢੇ ਪੰਜ ਕੁਇੰਟਲ ਦੀ ਜਿਹੜੀ ਜੀਰੀ ਨਿਕਲੀ ਆ।
ਹਾਂ ਸਾਡੇ ਪੰਜ ਨਾ ਅਨੁਮਾਨ ਨਹੀਂ, ਕੰਡਾ ਹੀ ਲੱਗ ਗਿਆ ਜੋ ਕੀ
ਸੋ ਇਹ ਵਧਾਈ ਦੇ ਪਾਤਰ ਨੇ। ਮੈਂ ਹੋਰ ਵੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਇਹ ਜਿਹੜੇ ਕਹਿੰਦੇ ਨੇ ਕਿ ਆਰਗੈਨਿਕ ਖੇਤੀ ਨਹੀਂ ਹੋ ਸਕਦੀ ਪੰਜਾਬ 'ਚ ਜਾਂ ਉਹਦਾ ਝਾੜ ਬਹੁਤ ਘੱਟ ਜਾਂਦਾ ਆ, ਤੁਹਾਡੇ ਜ਼ਿਮੀਂਦਾਰ ਆ ਤੇ ਜਾਗਦੀ ਮਿਸਾਲ ਹੈ ਜਮਾ ਸਾਰਿਆਂ ਦੇ ਲਈ। ਤੇ ਮੇਰੇ ਪਿੰਡ ਟਿੱਬਿਓਂ ਆ ਕੇ ਤੁਸੀਂ ਪਤਾ ਵੀ ਕਰ ਸਕਦੇ ਹੋ ਵੀ ਕਮਲਾ ਜੱਸੀ ਕਹਿੰਦੇ ਨੇ ਇਹਨੂੰ, ਹਨਾ, ਵੀ ਹਾਂ ਵੀ ਤੁਸੀਂ ਪਤਾ ਕਰ ਲਿਓ ਵੀ ਇਹਨੂੰ ਕਹਿੰਦੇ ਸੀਗੇ ਵੀ ਹਾਂ ਇਹ ਕਮਲਾ ਹੋ ਗਿਆ, ਨੁਕਸਾਨ ਕਰੀ ਜਾਂਦਾ ਆਪਦਾ।
ਕਹਿੰਦੇ ਸੀ ਪਹਿਲਾਂ ਜਦੋਂ ਪਹਿਲਾਂ ਹੋਈ ਨਹੀਂ ਫਸਲ ਇੱਕ ਸਾਲ, ਰੇਗੀ ਕਹਿੰਦੀ ਮੂਰਖਾ।
ਠੀਕ ਹੈ। ਹਾਂ ਬਸ ਤੇ ਇਹਨੇ ਉਹ ਚੀਜ਼ ਲੋਕਾਂ ਨੂੰ ਕਰਕੇ ਦਿਖਾ ਦਿੱਤੀ ਵੀ ਆਹ ਦੇਖੋ ਮੈਂ ਜਿਹੜੀ ਚੀਜ਼ ਨੂੰ ਵਾਂਗਰ ਲੱਗਿਆ ਸੀ ਉਹ ਮੈਂ ਕਰਤੀ। ਇਹਦੇ ਲਈ ਚਾਚਾ ਜੀ ਵਧਾਈ ਦੇ ਪਾਤਰ ਵੀ ਨੇ। ਸੋ ਦੋਸਤੋ ਅਗਲੀ ਵੀਡੀਓ ਲਈ ਤਿਆਰ ਰਹੋ, ਆਪਾਂ ਪੰਦਰਾਂ ਤਰੀਕ ਨੂੰ ਪਾਵਾਂਗੇ ਇਹਨਾਂ ਦੀ ਕਣਕ ਦੀ ਬਿਜਾਈ ਦੀ, ਕਿਵੇਂ ਬੀਜਦੇ ਆ, ਕਿਵੇਂ ਤਿਆਰ ਕਰਦੇ ਆ ਖੇਤ। ਸੋ ਜੇਕਰ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਸਾਡਾ ਚੈਨਲ ਹੈ Gogi Tibbe Wala, ਅਸੀਂ ਇਹੀਆਂ ਜਿਹੀਆਂ ਗੱਲਾਂ ਬਾਤਾਂ ਕਰਦੇ ਹੁੰਦੇ ਆ ਕੰਮ ਦੀਆਂ, ਹਾਸਿਆਂ ਖੇਡਾਂ ਦੀਆਂ, ਤੇ ਸਾਡਾ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।